ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਅੱਜ ਆਪਾਂ ਅੱਜ ਮੈਂ ਇੱਧਰ ਆਇਆ ਸੀਗਾ ਹਨੂਮਾਨਗੜ੍ਹ, ਉੱਥੇ ਵੀਰੇ ਉਹਨਾਂ ਨੇ ਇਨਵਾਈਟ ਕੀਤਾ ਸੀ, ਉਹਨਾਂ ਦੇ ਭੋਗ ਆ ਅੱਜ ਹਨਾ, ਤੇ ਸੀਗਾ ਉਹਨਾਂ ਦੇ ਕੋਲਡ ਸਟੋਰ ਦੇ ਵਿੱਚ ਹਨਾ। ਚਲੋ ਬਾਹਲਾ ਬਹੁਤ ਕੰਮ ਦਾ ਸ਼ਡਿਊਲ ਟਾਈਟ ਸੀਗਾ, ਪਰ ਫਿਰ ਵੀ ਆਉਣਾ ਪਿਆ ਕਿਉਂਕਿ ਵੀਰ ਉਹਨਾਂ ਨੇ ਬਾਹਲਾ ਜ਼ਿਆਦਾ, ਯਾਨੀ ਕਿ ਰੋਜ਼ ਹੀ ਫੋਨ ਆਉਂਦੇ ਸੀ ਵੀ ਵੀਰੇ ਜ਼ਰੂਰ ਆਇਓ। ਕੱਲ੍ਹ ਵੀ ਵੀਰੇ ਉਹਨਾਂ ਦਾ ਫੋਨ ਆਇਆ ਵੀ ਵੀਰੇ ਇੱਕ ਅੱਜ ਆ ਜਾਓ, ਉਰੇ ਆ ਕੇ ਰਹਿ ਲਿਓ, ਕੋਈ ਗੱਲ ਨਹੀਂ ਵੀ ਜੇ ਤੁਹਾਨੂੰ ਦੂਰ ਆ। ਮੈਂ ਕਿਹਾ ਨਹੀਂ ਵੀਰੇ, ਮੈਂ ਵੀ ਰਹਿਣਾ ਔਖਾ ਵਾ, ਵੀ ਮੈਂ ਤੜਕੇ ਹੀ ਆਊਂਗਾ, ਵੀ ਬਸ ਟਾਈਮ ਨਾਲ ਆਪਦਾ ਆ ਕੇ ਮੁੜ ਜਾ। ਤੇ ਮੈਂ ਪੰਜ ਵਜੇ ਤੁਰਿਆ ਸੀਗਾ ਘਰੋਂ, ਸਵਾ ਪੰਜ ਦਸ ਕੁ ਤੇ, ਤੇ ਹੁਣ ਵੱਜਣ ਵਾਲੇ ਹੋ ਗਏ ਸੱਤ ਵੱਜ ਗਏ ਆ ਤੇ ਆਪਾਂ ਡੱਬਵਾਲੀ ਪਹੁੰਚ ਗਿਆ ਮੈਂ। ਤੇ ਹੁਣ ਇੱਥੋਂ ਦੇਖਦੇ ਆ, ਮੈਨੂੰ ਲੱਗਦਾ ਹਾਈਵੇ ਐਕਸਪ੍ਰੈਸ ਵੇ ਤੇ ਸ਼ਾਇਦ ਚਾੜੂਗਾ ਇਹ ਰੋਡ ਤੇ। ਪਰ ਅੱਜ ਫੇਰ ਉਵੇਂ ਫੀਲਿੰਗ ਆਉਂਦੀ ਹੈ ਜਿਵੇਂ ਘੁੰਮਣ ਗਏ ਸੀ। ਬਾਈ ਸੱਚੀ ਕਹਿਣਾ, ਮੇਰਾ ਸ਼ੌਂਕ ਟਰੈਵਲਿੰਗ ਦਾ ਬਹੁਤ ਵੱਡਾ ਸ਼ੌਂਕ ਆ ਮੇਰਾ ਟਰੈਵਲਿੰਗ ਕਰਨ ਦਾ, ਕਿ ਮੈਨੂੰ ਸ਼ੌਂਕ ਵੀ ਟਰੈਵਲਿੰਗ ਕਰਨ ਦਾ ਇਕੱਲੇ ਦਾ ਵਾ। ਦੇਖੋ ਕੋਈ ਨਹੀਂ ਨਾਲ, ਇਕੱਲੇ ਹੀ ਆਪਾਂ, ਕਿ ਮੈਨੂੰ ਸ਼ੌਂਕ ਵੀ ਟਰੈਵਲਿੰਗ ਦਾ ਇਕੱਲੇ ਦਾ ਵਾ। ਹੋਰ ਹੁੰਦੇ ਆ ਨਾ ਵੀਰ ਵੀ ਆਪਣਾ ਵੀ ਨਾਲ ਹੋਣ ਬੰਦੇ ਹਨਾ, ਕਿ ਫੇਰ ਜਾਣ ਦਾ ਸਵਾਦ। ਮੈਨੂੰ ਘੁੰਮਣਾ ਫਿਰਨਾ ਇਕੱਲੇ ਨੂੰ ਹੀ ਪਸੰਦ, ਠੀਕ ਹੈ ਨਾ। ਮੈਨੂੰ ਇਕੱਲਾ ਦਾ ਇਉਂ ਮਜ਼ਾ ਲੱਗਦਾ ਕਿ ਜਿੱਥੇ ਜੀ ਕਰਦਾ ਰੋਕ ਲਓ ਗੱਡੀ, ਜਿੱਥੇ ਜੀ ਕਰਦਾ ਕੁਛ ਦੇਖ ਲਓ, ਆਲੇ ਦੁਆਲੇ ਨਿਗਾਹ ਮਾਰ ਲਓ, ਕੁਛ ਵੀ ਆ ਹਨਾ, ਤੁਹਾਡੀ ਆਪਦੀ ਮਰਜ਼ੀ ਆ। ਤੁਹਾਨੂੰ ਕਿਸੇ ਦਾ ਫੋਨ ਆਉਂਦਾ, ਤੁਸੀਂ ਜਿਵੇਂ ਆਰਾਮ ਨਾਲ ਮਰਜ਼ੀ ਗੱਲਾਂ ਕਰਦੇ ਹੋ, ਕੋਈ ਪ੍ਰੋਬਲਮ ਨਹੀਂ ਹਨਾ। ਤੇ ਬਸ ਇਦਾਂ ਹੀ ਆ। ਚਲੋ ਬਹੁਤ ਵੀਰਾਂ ਨੇ ਕਹਿਣਾ ਵੀਰੇ ਰੋਡ ਤੇ ਗੱਡੀ ਨਾ ਚਲਾ, ਵੀ ਮੂਵੀ ਨਾ ਬਣਾਇਓ। ਵੀਰੇ ਬਸ ਇੱਕ ਯਾਦਾਂ ਹੀ ਤਾਜ਼ੀਆਂ ਜਿਹੀਆਂ ਕਰਨ ਨੂੰ ਸੀਗਾ ਕਿ ਵੀ ਉਦਾਂ ਦੀ ਫੀਲਿੰਗ ਹੀ ਫੇਰ ਆਉਂਦੀ ਆ ਕਿ ਜਿਵੇਂ ਮੈਂ ਬਹੁਤ ਦੂਰ ਟ੍ਰਿਪ ਤੇ ਨਿਕਲਿਆ ਹਾਂ। ਤੇ ਚਲੋ ਹੁਣ ਮਿਲਦੇ ਆ ਵਾਪਸ ਘਰ ਜਾ ਕੇ। ਲਓ ਜੀ, ਹੁਣ ਐਕਸਪ੍ਰੈਸ ਵੇ ਤੇ ਚੜ੍ਹਨ ਲੱਗੇ ਆ। ਮੈਨੂੰ ਬੜਾ ਹੀ ਵਧੀਆ ਲੱਗਦਾ ਬਾਈ ਐਕਸਪ੍ਰੈਸ ਵੇ, ਗੱਡੀ ਚਲਾਉਣ ਦਾ ਸਵਾਦ ਹੀ ਵੱਖਰਾ ਆ ਜਾਂਦਾ ਇਹ ਤੇ। ਆਪਾਂ ਆਪਦੀ ਚਾਹ ਨਾਲ ਲੈ ਕੇ ਆਏ ਸੀ, ਮੈਂ ਕਿਹਾ ਚਾਹ ਪੀ ਕੇ ਫਰੈਸ਼ ਹੋ ਕੇ ਫੇਰ ਚੜ੍ਹਦੇ ਆ। ਬਸ ਥੋੜੀ ਦੂਰ ਹੀ ਰਹਿ ਗਿਆ, ਇੱਕ ਘੰਟੇ ਦਾ ਰਾਹ। ਦੇਖੋ ਕਿੰਨੇ ਸਿੰਪਲ ਸਿਟੀ ਆ ਯਾਰ ਇੱਥੇ ਹਨਾ, ਬਾਹਲੀ ਜ਼ਿਆਦਾ ਸਿੰਪਲ ਸਿਟੀ ਆ। ਇਹੋ ਜਿਹੀਆਂ ਚੀਜ਼ਾਂ ਨੂੰ ਮੈਂ ਬਹੁਤ ਪਸੰਦ ਕਰਦਾ। ਆ ਘਰ ਹਾਂਜੀ ਵੀਰੇ, ਵੀਰੇ ਯਾਰ ਇੱਕ ਨਾ ਬਹੁਤ ਵੀਰਾਂ ਦੇ ਇਹ ਮੈਸ ਫੋਨ ਆਉਂਦੇ ਆ ਕਿ ਵੀਰੇ ਵੀ ਅਸੀਂ ਝੋਨੇ ਵੀ ਉਹ ਤੇ ਆਲੂਆਂ ਦੀਆਂ ਬੇਲਾਂ ਤੇ ਸਪਰੇਅ ਕਰ ਦਈਏ। ਵੀਰੇ ਦੇਖੋ, ਸਪਰੇਅ ਕਰ ਸਕਦੇ ਆ, ਨੋ ਡਾਊਟ, ਕੋਈ ਪ੍ਰੋਬਲਮ ਨਹੀਂ ਹੁੰਦੀ, ਬਟ ਜੇ ਨਾ ਯਾਰ ਆਪਣੇ ਆਪਣਾ ਸਰਦਾ ਵਾ ਵੀ ਆਪਣੇ ਖੱਤਿਆਂ ਦੇ ਵਿੱਚ ਘਾਹ ਘੂ ਨਹੀਂ ਹੈਗਾ, ਤਾਂ ਫੇਰ ਜੇ ਨਾ ਕਰੀ ਜਾਵੇ ਸਪਰੇਅ ਤਾਂ ਵਧੀਆ ਗੱਲ ਆ, ਠੀਕ ਨਹੀਂ ਵੀ ਵੀ ਫੇਰ ਬੇਲ ਵੱਢ ਲਿਆ ਕਰੋ ਯਾਰ, ਹਨਾ। ਸਪਰੇਅ ਕਰ ਸਕਦੇ ਆ, ਪਰ ਸਪਰੇਅ ਦਾ ਗੱਲ ਦੇਖੋ, ਮੂੰਗੀ ਤੇ ਕਰਨੀ ਆਪਣੀ ਮਜਬੂਰੀ ਆ, ਹਨਾ। ਤੇ ਇਹ ਨਾ ਜਦੋਂ ਆਪਾਂ ਇਹਦੇ ਤੇ ਸਪਰੇਅ ਕਰਦੇ ਆ, ਆਪਣੇ ਨਾ ਫਿਰ ਜਿਹੜੀ ਬੇਲ ਦੀ ਜਿਹੜੀ ਬੇਲ ਦਾ ਰਸ ਆ, ਉਹ ਵੀਰੇ ਆਲੂ ਦੇ ਵਿੱਚ ਜਾਂਦਾ, ਹਨਾ। ਇਹ ਆਲੂ ਤੋਂ ਬਾਅਦ ਆਪਣਾ ਫਿਰ ਆਪਾਂ ਉਹ ਆਲੂ ਖਾਣੇ ਵੀ, ਆਪਾਂ ਘਰੇ ਵੀ ਖਾਣੇ ਹੀ ਆ ਉਹੀ, ਆਪਾਂ ਕਿਹੜਾ ਵੇਚ ਦੇਣੇ ਆ ਸਾਰੇ, ਆਪਾਂ ਘਰੇ ਵੀ ਖਾਣੇ ਆ ਤੇ ਵੇਚਣੇ ਵੀ ਆ, ਹਨਾ। ਕਿ ਮੇਰੇ ਖਿਆਲ 'ਚ ਜਾਣੀ ਕਿ ਜੇ ਆਪਾਂ ਉਹਨੂੰ ਇਹ ਕਰ ਲਿਆ ਕਰੀਏ ਨਾ ਵੀ ਉਹਨੂੰ ਨਾ ਕਰੀਏ, ਵੀ ਸਪਰੇਅ ਨਾ ਕਰੀਏ, ਤਾਂ ਬਾਹਲੀ ਵਧੀਆ ਗੱਲ। ਜਿਹੜੇ ਵੀਰਾਂ ਦੇ ਘਾਹ ਵਾ, ਨਜਾਇਜ਼ ਘਾਹ ਹੋ ਗਿਆ, ਚਲੋ ਉਹਨਾਂ ਨੇ ਕਰ ਲਈ, ਉਹ ਗੱਲ ਵੱਖਰੀ ਆ, ਹਨਾ, ਕਿ ਉਹਨਾਂ ਨੂੰ ਕਰਨੀ ਪੈਂਦੀ ਆ। ਪਰ ਜਿਹੜੇ ਵੀਰਾਂ ਦੇ ਨਹੀਂ ਘਾਹ ਹੁੰਦਾ, ਉਹਦਾ ਯਾਰ ਬੇਲ ਨਾ ਜ਼ਰੂਰ ਵੱਢ ਹੀ ਲਿਆ ਕਰੋ ਵੀਰ ਬਣੇ। ਤੇ ਇੱਕ ਹੋਰ ਵੀ ਵੀਰਾਂ ਦੇ ਬਹੁਤ ਕੁਐਸਚਨ ਆਏ ਆਉਂਦੇ ਆ ਕਿ ਵੀ ਵੀਰੇ ਆਪਾਂ ਆਲੂ ਨੂੰ ਢੇਰ, ਵੀਰੇ ਆਲੂ ਨੂੰ ਢੇਰ ਲਾ ਕੇ ਰੱਖ ਸਕਦੇ ਆ, ਬਹੁਤ ਦਿਨ ਰੱਖ ਸਕਦੇ ਆ, ਕੋਈ ਦਿੱਕਤ ਨਹੀਂ। ਫਰਵਰੀ ਮਹੀਨੇ ਦਾ ਆਲੂ ਪੱਟਿਆ ਹੋਵੇ ਤਾਂ ਕਾਫੀ ਦਿਨ ਆਪਾਂ ਉਹਨੂੰ ਰੱਖ ਸਕਦੇ ਆ। ਤੇ ਬਟ ਉਹਦੇ ਵਿੱਚ ਕੀ ਸ਼ਰਤ ਆ ਕਿ ਤੁਹਾਡੀ ਵੀਰੇ ਬੇਲ ਪਹਿਲਾਂ ਵੱਢੀ ਹੋਵੇ। ਕੱਚੇ ਆਲੂ ਦਾ ਆਪਾਂ ਢੇਰ ਨਹੀਂ ਲਾ ਸਕਦੇ ਕਿ ਆਪਾਂ ਕੱਚੇ ਆਲੂ ਦਾ ਢੇਰ ਲਾ ਦਾਂਗੇ, ਨਹੀਂ। ਤੇ ਕੱਚੇ ਆਲੂ ਦਾ ਬਿਲਕੁਲ ਢੇਰ ਨਹੀਂ ਲੱਗਦਾ ਹੁੰਦਾ, ਢੇਰ ਲੱਗਣਾ ਤੁਹਾਡੇ ਪੱਕੇ ਆਲੂ ਦਾ, ਜਿਹੜੀ ਘੱਟੋ ਘੱਟ ਵੀਹ ਜਾਂ ਪੱਚੀ ਦਿਨ ਤੁਹਾਡੀ ਬੇਲ ਵੱਢੀ ਨੂੰ ਹੋ ਗਿਆ, ਵੀਹ ਦਿਨ ਘੱਟੋ ਘੱਟ, ਫਿਰ ਤੁਸੀਂ ਢੇਰ ਲਾ ਸਕਦੇ ਹੋ, ਨਹੀਂ ਢੇਰ ਨਹੀਂ ਲੱਗਦਾ ਵੀਰੇ। ਕੋਈ ਵੀ ਵੀਰ ਕੱਚੇ ਆਲੂ ਦਾ ਢੇਰ ਨਾ ਲਾ ਲਿਓ ਪੱਟ ਕੇ, ਪੱਕੇ ਆਲੂ ਦਾ ਹੀ ਢੇਰ ਲੱਗਣਾ ਹਮੇਸ਼ਾ, ਕੱਚੇ ਆਲੂ ਦਾ ਢੇਰ ਕਦੇ ਨਹੀਂ ਲੱਗਦਾ ਵੀਰੇ। ਕੱਚਾ ਆਲੂ ਢੇਰ ਲਾਓਗੇ ਤਾਂ ਉਹ ਖਰਾਬ ਹੋ ਜਾਣਾ, ਇਸ ਚੀਜ਼ ਦਾ ਗੌਰ ਰੱਖਿਓ। ਤੇ ਬਾਕੀ ਤਾਂ ਚਲੋ ਸਾਰੇ ਵੀਰ ਸਮਝਦਾਰ ਹੀ ਹੋ, ਤੇ ਕਿਉਂਕਿ ਮੈਨੂੰ ਫੋਨ ਆਉਂਦੇ ਹੁੰਦੇ ਆ ਜਾਂ ਜਿਹੜੀ ਚੀਜ਼ ਮੈਂ ਦੱਸਣੀ ਹੁੰਦੀ ਆ ਵੀ ਜਾਂ ਹੁੰਦਾ ਵੀ ਹਾਂ ਵੀ ਜਿਹੜੀਆਂ ਚੀਜ਼ਾਂ ਦੀ ਜ਼ਿਆਦਾ ਕਾਲਾਂ ਆਉਂਦੀਆਂ ਮੈਨੂੰ, ਉਹ ਚੀਜ਼ ਹੁੰਦੀ ਆ ਕਿ ਉਹ ਚੀਜ਼ ਆਪਾਂ ਸਾਰੇ ਵੀਰਾਂ ਨਾਲ ਸ਼ੇਅਰ ਕਰੀਏ, ਹਨਾ। ਕਿ ਇਹੀ ਗੱਲ ਹੁੰਦੀ ਆ ਮੈਨੂੰ ਕਿ ਹਾਂ ਵੀ ਜਿਹੜੀਆਂ ਚੀਜ਼ਾਂ ਦੇ ਜ਼ਿਆਦਾ ਕੁਐਸਚਨ। ਤੇ ਜਿਹੜੀ ਆਪਾਂ ਮੱਕੀ ਆ, ਜਿਹੜੀ ਆਪਾਂ ਪਕਾਵੀਂ ਮੱਕੀ ਲਾਉਂਦੇ ਆ, ਉਹਨੂੰ ਵੀਰੇ ਅੱਠ ਇੰਚ ਤੇ ਲਾਉਣਾ ਚਾਹੀਦਾ, ਅੱਠ ਤੋਂ ਨੌਂ ਇੰਚ।
ਨੌਂ ਇੰਚ ਦੀ ਦੂਰੀ ਰੱਖਣੀ ਚਾਹੀਦੀ ਆ। ਜੇ ਤੁਹਾਡੇ ਖੇਤ ਸੁੱਕੇ ਆ ਤਾਂ ਜਦੀ ਉਹਨੂੰ ਪਾਣੀ ਲਾਵੋ। ਸਪਰੇਅ ਦੀ ਹਜੇ ਕੋਈ ਲੋੜ ਨਹੀਂ ਹੁੰਦੀ। ਸਪਰੇਅ ਤੁਸੀਂ ਕਰਨੀ ਆ ਜਦੋਂ ਇੱਕ ਜਾਂ ਦੋ ਪਾਣੀ ਲੱਗ। ਤੁਸੀਂ ਇਹ ਤੇ ਐਟਰਾਜਿਨ ਵੀ ਕਰ ਸਕਦੇ ਹੋ, ਇੱਕ ਲੋਟਸ ਦਵਾਈ ਆਉਂਦੀ ਆ, ਉਹ ਵੀ ਕਰ ਸਕਦੇ ਹੋ। ਜੇ ਤੁਹਾਡੇ ਖੱਤੇ ਦੇ ਵਿੱਚ ਕੱਲੀ ਚਪੱਤੀ ਵਗੈਰਾ ਹੀ ਹੁੰਦੀ ਆ, ਫਿਰ ਤੁਸੀਂ ਐਟਰਾਜਿਨ ਕਰ ਸਕਦੇ ਹੋ। ਜੇ ਤੁਹਾਡੇ ਖੱਤੇ ਦੇ ਵਿੱਚ ਉਹ ਜਿਵੇਂ ਝੋਨੇ ਵਰਗੇ ਕੱਖ ਹੁੰਦੇ ਆ, ਉਹ ਤਿੱਖੇ ਨੋਕ ਵਾਲੇ ਪੱਤੇ, ਉਹਨੂੰ ਐਟਰਾਜਿਨ ਨੇ ਨਹੀਂ ਮਾਰਨਾ, ਉਹਦੇ ਲਈ ਤੁਹਾਨੂੰ ਲੋਟਸ ਪਾਉਣੀ ਪਊਗੀ। ਲੋਟਸ ਪਲੱਸ ਐਟਰਾਜਿਨ ਕਰੋ। ਹਾਂ, ਲੋਟਸ ਮਹਿੰਗੀ ਬਹੁਤ ਆ, ਪਰ ਯਾਰ ਤੁਹਾਡੇ ਖੇਤ ਸਾਫ਼ ਰਹਿੰਦੇ ਆ, ਹੋਰ ਇਦੂ ਪਰਾਂ ਕੀ ਚਾਹੀਦਾ? ਜਦ ਆਪਣੇ ਖੇਤ ਸਾਫ਼ ਰਹੇ ਤਾਂ ਹੋਰ ਇਦੂ ਪਰਾਂ ਨਹੀਂ ਕੁਛ ਚਾਹੀਦਾ। ਖੇ ਉਹ ਸਪਰੇਅ ਕਰਨੀ ਪੈਣੀ ਆ ਤੁਹਾਨੂੰ ਗਿੱਲੇ ਗਿੱਲੇ ਖੇਤਾਂ 'ਚ, ਸੁੱਕੇ ਖੇਤ 'ਚ ਨਹੀਂ ਹੋਣੀ, ਉਹ ਗਿੱਲੇ ਗਿੱਲੇ ਖੇਤਾਂ 'ਚ ਕਰਨੀ ਪੈਣੀ ਆ ਸਪਰੇਅ। ਬਸ ਇਹੋ ਜਿਹੀਆਂ ਚੀਜ਼ਾਂ ਦਾ ਧਿਆਨ ਰੱਖਣਾ ਪੈਂਦਾ ਵੀਰੇ, ਹਨਾ। ਤੇ ਬਹੁਤ ਵੀਰ ਮੈਨੂੰ ਪੁੱਛਦੇ ਹੁੰਦੇ ਆ ਕਿ ਵੀਰੇ ਯਾਰ ਤੁਹਾਡੇ ਖੇਤ ਚਲੋ ਵੀ ਸਾਫ਼ ਪਏ ਰਹਿੰਦੇ ਆ, ਵੀ ਘਾਹ ਨਹੀਂ ਹੋਏ, ਵੀ ਯਾਰ ਸਾਡੇ ਘਾਹ ਹੋ ਜਾਂਦੇ ਆ। ਵੀਰੇ ਜਦੋਂ ਤੁਸੀਂ ਵੀ ਪੁਰਾਣੇ ਹੋ ਗਏ ਨਾ ਕੰਮ ਕਰਦੇ ਖੇਤੀ ਦੇ ਵਿੱਚ, ਤਾਂ ਤੁਹਾਨੂੰ ਵੀ ਨੌਲੇਜ ਆ ਜਾਣੀ ਆ, ਤੁਸੀਂ ਵੀ ਆਪਣੇ ਆਪ ਹੀ ਸਿੱਖ ਜਾਣਾ। ਤੇ ਜਿਹੜੀ ਗੱਲ ਹੈਗੀ ਆ ਵੀ ਸਪਰੇਹਾਂ, ਜਦੋਂ ਤੁਸੀਂ ਵੀਰੇ ਖੇਤੀ ਕਰਦੇ ਕਰਦੇ ਤੁਹਾਨੂੰ ਆਪੇ ਕੰਮ ਕਰਦੇ ਕਰਦਿਆਂ ਨਹੀਂ ਪਤਾ ਲੱਗਦਾ ਵੀ ਆਹ ਚੀਜ਼ ਕਰਾਂਗੇ ਤਾਂ ਆਹ ਹੋਊਗਾ, ਆਹ ਚੀਜ਼ ਕਰਾਂਗੇ ਤਾਂ ਆਹ ਹੋਊਗਾ, ਹਨਾ। ਤੇ ਸਾਰੀਆਂ ਗੱਲਾਂ ਆਪਾਂ ਇਦਾਂ ਹੀ ਕੰਮ ਕਰਦੇ ਕਰਦਿਆਂ ਨਹੀਂ ਸਿੱਖਣਾ ਵੀਰੇ, ਤੇ ਸਾਰੇ ਵੀਰ ਇਦਾਂ ਹੀ ਸਿੱਖ ਸਕਦੇ ਆ ਆਪਾਂ ਵੀ। ਆਪਾਂ ਜੇ ਬਹੁਤ ਵੀਰਾਂ ਦੇ ਮੈਨੂੰ ਇਸ ਗੱਲੋਂ ਫੋਨ ਆਉਂਦੇ ਨੇ ਵੀਰੇ ਵੀ ਅਸੀਂ ਅਗਲੇ ਸਾਲ ਆਲੂ ਲਾਉਣਾ, ਸਾਨੂੰ ਪ੍ਰੋਸੈਸ ਦੱਸ ਦਿਓ। ਹੁਣ ਤੁਸੀਂ ਇੱਕ ਗੱਲ ਦੀ ਮੈਨੂੰ ਜਵਾਬ ਦੇਵੋ ਕਿ ਹਜੇ ਤਾਂ ਸਾਲ ਨੂੰ ਆਲੂ ਲਾਉਣਾ, ਹੁਣੀ ਪੁੱਛ ਕੇ ਕੀ ਕਰਨਾ ਵੀ ਜਾਨੂੰ ਭੁੱਲ ਜਾਣਾ। ਕੋਈ ਗੱਲ ਨਹੀਂ, ਮੈਂ ਤਾਂ ਉਰੇ ਹੀ ਬੈਠਾ ਵੀਰੇ, ਠੀਕ ਨੀ? ਤੇ ਜਿੱਦਣ ਤੁਸੀਂ ਮਰਜ਼ੀ ਫਾਰਮ ਤੇ ਆ ਜਾਓ, ਜਿੱਦਣ ਮਰਜ਼ੀ ਕਾਲ ਕਰ ਲਓ, ਆਪਾਂ ਤਾਂ ਹਮੇਸ਼ਾ ਜਿੰਨੀ ਕੁ ਨੌਲੇਜ ਮੈਨੂੰ ਆ, ਮੈਨੂੰ ਨਹੀਂ ਮਾੜੀ ਮੋਟੀ ਜਿੰਨਾ ਕੁ ਵੀ ਹਾਂ ਆਲੂ ਬੀਜਣ ਦਾ ਪਤਾ ਮਾੜਾ ਮੋਟਾ ਵੀ ਹਾਂ ਇਹ ਬੀਜੀ ਦੇ ਆ, ਤੇ ਜਿੰਨਾ ਕੁ ਮਾੜਾ ਮੋਟਾ ਪਤਾ ਵਾ ਆਪਾਂ ਉਨਾ ਕੁ ਤੁਹਾਡੇ ਨਾਲ ਸਾਰਿਆਂ ਨਾਲ ਸ਼ੇਅਰ ਕਰ ਸਕਦੇ ਆ, ਤੇ ਉਦੋਂ ਵੱਧ ਨਹੀਂ ਹਨਾ, ਕਿ ਜਿੰਨੀ ਕੁ ਚੀਜ਼ ਆਪਾਂ ਨੂੰ ਪਤਾ ਵਾ ਬਸ। ਤੇ ਜਦ ਹੁਣ ਬਾਹਲੀਆਂ ਗੱਲਾਂ ਦਾ ਆਪਾਂ ਨੂੰ ਪਤਾ ਨਹੀਂ ਹੁੰਦਾ ਕਿ ਆਪਾਂ, ਕਿਉਂਕਿ ਬਾਕੀ ਦੇਖੋ ਮੈਂ ਦੱਸ ਦਿੰਦਾ ਹੁੰਦਾ ਵੀ ਵੀਰੇ ਮੈਂ ਆਹ ਕਰਿਆ, ਤੁਸੀਂ ਆਪਦੇ ਖੱਤਿਆਂ ਦੇ ਮੁਤਾਬਕ ਆਪਦਾ ਆਪੇ ਕਰ ਲਿਆ ਕਰੋ, ਠੀਕ ਨੀ? ਟੌਨਿਕ ਟੂਨਿਕ ਜਿਹੜੇ ਦੇਣੇ ਹੁੰਦੇ ਉਹ ਤੁਹਾਨੂੰ ਪਤਾ, ਕਿਉਂਕਿ ਸਾਡੇ ਖੱਤੇ ਬਾਈ ਲੱਗੇ ਹੋਏ ਆਲੂਆਂ ਤੇ, ਕਿਉਂਕਿ ਅਸੀਂ ਪਲਾਉ ਪਲੂ ਫੇਰਦੇ ਰਹਿੰਦੇ ਤਾਂ ਕਰਕੇ ਸਾਡੇ ਖੱਤੇ ਲੱਗੇ ਹੋਏ ਆ ਵੀ ਸਾਨੂੰ ਪ੍ਰੋਬਲਮ ਨਹੀਂ ਪੈਂਦੀ ਹਨਾ, ਇਹ ਚੀਜ਼ ਆ। ਤੇ ਹੋਰ ਕੋਈ ਦਿੱਕਤ ਨਹੀਂ ਹੈਗੀ, ਬਸ ਇਹ ਗੱਲਾਂ ਦਾ ਵਾਧਾ ਹੈਗਾ ਸਾਡੇ ਖੇਤਾਂ ਦੇ ਵਿੱਚ ਵੀ ਹਾਂ ਵੀ ਬਾਹਲਾ ਕੁਝ ਪਾਉਣਾ ਪੂਣਾ ਨਹੀਂ ਪੈਂਦਾ। ਜਿੰਨੀਆਂ ਸਪਰੇਹਾਂ ਤੁਸੀਂ ਮੇਰੀ ਵੀਡੀਓ ਦੇ ਵਿੱਚ ਦੇਖੀਆਂ, ਆਪਾਂ ਉਨੀਆਂ ਸਪਰੇਹਾਂ ਹੀ ਕਰੀਆਂ ਖੱਤਿਆਂ ਦੇ ਵਿੱਚ, ਉਸ ਤੋਂ ਵੱਧ ਇੱਕ ਵੀ ਸਪਰੇਅ ਕਦੇ ਨਹੀਂ ਕਰੀ ਵੀਰੇ।
ਵੀ ਤੁਹਾਨੂੰ ਕੋਈ ਲੁਕੋ ਕੇ ਸਪਰੇਅ ਕਰੀ ਹੋਵੇ, ਐਕਸਟਰਾ ਸਪਰੇਅ ਕਰੀ ਹੋਵੇ, ਇਹ ਕੋਈ ਨਹੀਂ। ਜੋ ਸਪਰੇਅ, ਜੋ ਯੂਰੀਆ ਜਿਵੇਂ ਪੈਂਦਾ ਉਵੇਂ ਆਪਾਂ ਤੁਹਾਨੂੰ ਦਿਖਾਈਦਾ, ਚਾਹੇ ਆਲੂ ਆ, ਚਾਹੇ ਝੋਨਾ, ਚਾਹੇ ਕੁਝ ਵੀ ਆ।